ਹਾਂਜੀ, ਸੰਧੂ ਪਰਿਵਾਰ ਵੱਲੋਂ ਅੱਜ ਜੋ ਚੂਰਮੇ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਸਾਡੇ ਵੀਰ ਖੜੇ ਆ। ਚੂਰਮੇ ਦੀ ਸੇਵਾ ਜੋ ਚੱਲ ਰਹੀ ਹੈ ਸੰਧੂ ਪਰਿਵਾਰ ਵੱਲੋਂ। ਡਾਕਟਰ ਸਾਹਿਬ ਲੁਧਿਆਣੇ ਛਿੰਦਰ ਸ਼ੀਸ਼ੂ ਦੀ ਸ਼ੀਸ਼ੀ ਛਿੰਦਰ ਸਾਹਿਬ, ਹੋਰ ਕੀ ਹਾਲ ਹੈ? ਹੋਰ ਜੀ, ਕੀ ਹਾਲ ਆ?
ਠੀਕ ਆ, ਵਧੀਆ ਬਾਈ।
ਤੇ ਇਹ ਆਏ ਸਾਲ ਫਿਰ ਤੁਸੀਂ ਸੇਵਾ ਕਰਦੇ ਬਈ?
ਬਾਬਾ ਜੀ ਦਾ ਚੂਰਮਾ ਅਸੀਂ ਕੁੱਟਦੇ ਹੁੰਦੇ ਆ।
ਅੱਛਾ।
ਹਾੜ ਦੇ ਵਿੱਚ ਕੁੱਟਣਾ ਹੁੰਦਾ।
ਠੀਕ ਹੈ। ਦੱਸ ਦਿਓ ਮਾੜੀ ਡਿਟੇਲ ਚ ਕਿਵੇਂ ਵੀ ਖੁਸ਼ੀ ਤੌਰ ਤੇ ਕਿ ਵੈਸੇ ਹੀ?
ਵੈਸੇ ਹੀ ਪਹਿਲਾਂ ਤੋਂ ਲੈ ਕੇ ਕੁੱਟਦੇ ਹੁੰਦੇ ਖੁਸ਼ੀ ਤੌਰ ਤੇ।
ਅੱਛਾ, ਤੇ ਸਾਰੇ ਸੰਧੂ ਪਰਿਵਾਰ ਵੱਲੋਂ?
ਹਾਂ, ਸਾਰੇ ਸੰਧੂ ਪਰਿਵਾਰ ਵੱਲੋਂ।
ਤੇ ਪਹਿਲਾਂ ਸ਼ਨੀ ਵਰਗੇ ਵੀ ਗਏ ਆ।
ਦੇ ਦੰਦ ਰੀਤ ਕਰਕੇ।
ਠੀਕ ਹੈ, ਮਿਹਰਬਾਨੀ ਜੀ। ਹਾਂਜੀ, ਸਾਡੇ ਸ਼ਿੰਦਰ ਸਾਹਿਬ। ਯਾਰ, ਲਿਫਾਫਾ ਲੈ ਕੇ ਆਪਾਂ ਵੀ ਲੈ ਲਈਏ ਪ੍ਰਸ਼ਾਦ। ਹੋਰ ਲਿਫਾਫਾ ਲਾਡੀ ਗਿੱਲ, ਲਿਫਾਫਾ ਦੇ ਉੱਥੋਂ ਪਰਾਂਠਾ।
ਤੁਸੀਂ ਲੈ ਲਿਆ ਪ੍ਰਸ਼ਾਦ?
ਹਾਂਜੀ।